ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ ਹੈਗਾ, ਮੈਨੂੰ ਤੁਹਾਡੇ ਤੇ ਵਿਸ਼ਵਾਸ ਹੈਗਾ ਵਾ ਵੀ ਆਪਣਾ ਕੰਮ ਸਾਨੂੰ ਆਪ ਹੀ ਕਰਨਾ ਪੈਣਾ ਵਾ। ਜਦੋਂ ਤੱਕ ਤੁਸੀਂ ਸ਼ੁਰੂ ਹੀ ਨਹੀਂ ਕੀਤਾ ਹੈਗਾ, ਆਪਣੀ ਮੰਜ਼ਿਲ ਤੱਕ ਕਿਵੇਂ ਪਹੁੰਚ ਜਾਓਗੇ? ਤੁਸੀਂ ਬਹੁਤ ਵੱਡੇ ਲੈਵਲ ਤੱਕ ਤੁਸੀਂ ਪਹੁੰਚਣਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ, ਹਿੰਮਤ ਨਾ ਛੱਡੋ, ਤੁਸੀਂ ਕਰ ਸਕਦੇ ਹੋ। ਇਹ ਅੱਜ ਦਾ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਮੋਟੀਵੇਸ਼ਨਲ ਵੀਡੀਓ ਆ। ਅਗਰ ਤੁਸੀਂ ਇਸ ਵੀਡੀਓ ਨੂੰ ਦੇਖ ਲੈਂਦੇ ਹੋ, ਪੂਰਾ ਇਸ ਵੀਡੀਓ ਨੂੰ ਦੇਖ ਲੈਂਦੇ ਹੋ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਨਾ ਬਹੁਤ ਅੱਗੇ ਵਧ ਜਾਓਗੇ। ਜਿਹੜੇ ਮੇਰੇ ਭੈਣ ਭਰਾ ਮਤਲਬ ਨੈਗੇਟਿਵ ਸੋਚਦੇ ਨੇ ਜਾਂ ਉਹ ਸੋਚਦੇ ਨੇ ਵੀ ਇਹ ਕੰਮ ਸਾਡੇ ਤੋਂ ਨਹੀਂ ਹੋ ਸਕਦਾ, ਅਸੀਂ ਕਦੇ ਜ਼ਿੰਦਗੀ 'ਚ ਸਫਲ ਨਹੀਂ ਹੋ ਸਕਦੇ ਹੈਗੇ, ਜਾਂ ਫਿਰ ਅਸੀਂ ਅੱਗੇ ਨਹੀਂ ਵੱਧ ਸਕਦੇ ਹੈਗੇ, ਆਹ ਕੰਮ ਸਾਡੇ ਕਰਨ ਵਾਸਤੇ ਨਹੀਂ ਬਣਿਆ ਹੈਗਾ। ਸੋ ਅਗਰ ਤੁਸੀਂ ਇਹ ਵੀਡੀਓ ਨੂੰ ਦੇਖ ਲੈਂਦੇ ਹੋ, ਮੈਂ ਕਹਿੰਦਾ ਤੁਹਾਡੇ ਦਿਮਾਗ ਦੇ ਵਿੱਚ ਜਿੰਨੇ ਵੀ ਤੁਹਾਡੇ ਸਵਾਲ ਹੈਗੇ ਨੇ ਉਹ ਸਾਰੇ ਕਲੀਅਰ ਹੋ ਜਾਣਗੇ। ਸੋ ਸਭ ਤੋਂ ਪਹਿਲਾਂ ਨਾ ਆਪਾਂ ਗੱਲ ਕਰਦੇ ਹਾਂ, ਕਈ ਮੇਰੇ ਭੈਣ ਭਰਾ ਇਹੋ ਜਿਹੇ ਨੇ ਜਿਹੜੇ ਨਾ ਮੈਨੂੰ ਮਤਲਬ ਫੋਨ ਕਰਦੇ ਨੇ, ਉਹ ਕਹਿੰਦੇ ਕਿ ਵੀਰ ਜੀ ਸਾਡੇ ਕੋਲ ਨਾ ਹੋ ਨਹੀਂ ਰਿਹਾ ਹੈਗਾ, ਸਾਨੂੰ ਮਤਲਬ 15 ਦਿਨ ਹੋ ਗਏ ਲਗਾਤਾਰ, ਸਾਨੂੰ ਮਹੀਨਾ ਹੋ ਗਿਆ, 2-2 ਮਹੀਨੇ ਹੋ ਗਏ, ਪਰ ਸਾਨੂੰ ਨਹੀਂ ਲੱਗਦਾ ਹੈਗਾ ਵੀ ਇਹ ਕੰਮ ਸਾਡੇ ਵਾਸਤੇ ਬਣਿਆ ਵਾ। ਸੋ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਇਹ ਚੀਜ਼ ਕਹਿਣਾ ਚਾਹੁੰਦਾ ਵੀ ਦੇਖੋ, ਦੁਨੀਆ ਦੇ ਉੱਤੇ ਨਾ ਕੋਈ ਵੀ ਕੰਮ ਜਿਹੜਾ ਬਣਿਆ ਵਾ ਉਹ ਸਿਰਫ ਤੁਹਾਡੇ ਵਾਸਤੇ ਹੀ ਬਣਿਆ ਵਾ। ਕਿਉਂਕਿ ਦੁਨੀਆ ਦੇ ਉੱਤੇ ਅਗਰ ਕੋਈ ਇਨਸਾਨ ਆ ਨਾ, ਜਿਹੜੀ ਪ੍ਰਜਾਤੀ ਜੇ ਆਪਾਂ ਗੱਲ ਕਰ ਲਈਏ, ਇਨਸਾਨ ਦੀ ਪ੍ਰਜਾਤੀ ਇਹੋ ਜਿਹੀ ਆ ਜਿਹੜੀ ਕੋਈ ਵੀ ਕੰਮ ਕਰ ਸਕਦੀ ਆ, ਕੋਈ ਵੀ। ਜਿਹੜਾ ਬੰਦਾ ਕਹਿੰਦਾ ਨਾ ਵੀ ਯਾਰ ਇਹ ਕੰਮ ਮੇਰੇ ਵੱਸ ਦਾ ਨਹੀਂ ਹੈਗਾ, ਇਹਨੂੰ ਮੈਂ ਨਹੀਂ ਕਰ ਸਕਦਾ, ਇਹ ਗੱਲ ਬਿਲਕੁਲ ਗਲਤ ਆ। ਕਿਉਂਕਿ ਦੁਨੀਆ ਦੇ ਉੱਤੇ ਜਿੰਨੇ ਵੀ ਕੰਮ ਬਣੇ ਆ ਉਹ ਤੁਹਾਡੇ ਕਰਨ ਵਾਸਤੇ ਬਣੇ ਆ। ਤੁਸੀਂ ਉਹ ਕੰਮ ਨੂੰ ਕਿਉਂ ਨਹੀਂ ਕਰ ਪਾਉਂਦੇ ਹੈਗੇ? ਦੇਖੋ, ਇੱਕ ਤਾਂ ਸਭ ਤੋਂ ਪਹਿਲਾਂ ਹੁੰਦੀ ਤੁਹਾਡੇ ਅੰਦਰ will power. ਤੁਹਾਡੇ ਅੰਦਰ ਜਦੋਂ will power ਨਹੀਂ ਨਾ ਹੁੰਦੀ, ਤੁਸੀਂ ਹਿੰਮਤ ਹਾਰ ਜਾਂਦੇ ਹੋ। ਤੁਸੀਂ ਹਿੰਮਤ ਹਾਰਦੇ ਕਿਉਂ? ਤੁਸੀਂ ਸ਼ੁਰੂਆਤ ਤਾਂ ਕਰ ਲੈਂਦੇ ਹੋ, ਬਟ ਜਦੋਂ ਤੁਸੀਂ ਦੇਖਦੇ ਹੋ ਵੀ ਯਾਰ ਸਾਡਾ ਚੈਨਲ ਨਹੀਂ ਗਰੋ ਹੋ ਰਿਹਾ ਜਾਂ ਮੈਨੂੰ ਮਤਲਬ ਵੀ ਸਫਲਤਾ ਨਹੀਂ ਮਿਲਦੀ ਪਈ, ਤੁਸੀਂ ਨਾ ਡੀਮੋਟੀਵੇਟ ਹੋ ਜਾਂਦੇ ਹੋ, ਤੁਸੀਂ ਉਲਟ ਸੋਚਣਾ ਸ਼ੁਰੂ ਕਰ ਦਿੰਦੇ ਹੋ। ਤੁਸੀਂ ਕਹਿੰਦੇ ਨਹੀਂ ਯਾਰ ਛੱਡ ਪਰਾਂ, ਮੇਰੇ ਹੱਥ ਵੱਸ ਦਾ ਕੰਮ ਹੈ ਹੀ ਨਹੀਂ ਗਾ ਇਹ। ਜਦੋਂ ਤੁਹਾਡੇ ਦਿਮਾਗ ਦੇ ਅੰਦਰ ਛੋਟਾ ਜਿਹਾ ਵੀ 2% ਵੀ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ ਨੈਗੇਟਿਵ ਚੀਜ਼ ਆ ਗਈ ਨਾ, ਤਾਂ ਤੁਸੀਂ ਥੱਲੇ ਡਿੱਗ ਜੂਗੇ ਇੱਕਦਮ। ਜਿਵੇਂ ਮੰਨ ਕੇ ਚਲੋ, ਤੁਹਾਨੂੰ ਉਦਾਹਰਨ ਦੇ ਤੌਰ 'ਤੇ ਸਮਝਾਉਣਾ, ਮੰਨ ਕੇ ਚਲੋ ਤੁਸੀਂ ਨਾ ਮਤਲਬ ਵੀ ਕੋਈ ਮਤਲਬ ਇੱਕ ਬਿਲਡਿੰਗ ਤੋਂ ਦੂਜੀ ਬਿਲਡਿੰਗ ਦੇ ਵਿੱਚ ਜਾਂਦੇ ਪਏ ਹੋ, ਉਹਦੇ ਉੱਪਰ ਨਾ ਸਿਰਫ ਮਤਲਬ ਵੀ ਇੱਕ ਜਾਂ ਆਪਾਂ ਕਹਿ ਦਈਏ ਪਾਈਪ ਲੱਗਾ ਹੋਇਆ, ਚੌੜਾ ਪਾਈਪ ਲੱਗਾ ਹੋਇਆ, ਜਿਹਦੇ 'ਤੇ ਆਰਾਮ ਨਾਲ ਇਨਸਾਨ ਆਰਾਮ ਨਾਲ ਤੁਰ ਸਕਦਾ ਵਾ, ਠੀਕ ਆ। ਜੇ ਤੁਹਾਨੂੰ ਮੈਂ ਉਹਦੇ ਉੱਤੇ ਚੜ੍ਹਾਦਾ, ਤੁਹਾਨੂੰ ਕਹਿੰਦਾ ਵੀ ਤੁਸੀਂ ਉੱਤੇ ਤੁਰ ਕੇ ਜਾਣਾ ਵਾ, ਤੁਸੀਂ ਥੱਲੇ ਦੇਖਣਾ ਨਹੀਂ, ਥੱਲੇ ਕੁਛ ਵੀ ਨਹੀਂ ਹੈਗਾ। ਥੱਲੇ ਮੰਨ ਕੇ ਚੱਲੋ ਮੈਂ ਮਤਲਬ ਵੀ ਕੋਈ ਚੀਜ਼ ਲਗਾਦਾ ਵੀ ਤੁਹਾਨੂੰ ਥੱਲੇ ਐਂ ਲੱਗਦਾ ਪਿਆ ਵੀ ਨਹੀਂ ਯਾਰ ਮੈਂ ਉੱਪਰ ਜਾਣਾ, ਤੁਸੀਂ ਆਰਾਮ ਨਾਲ ਤੁਰੇ ਜਾ ਰਹੇ ਹੋ, ਤੁਰੇ ਜਾ ਰਹੇ ਹੋ। ਉੱਥੇ ਮੰਨ ਕੇ ਚੱਲੋ ਮੈਂ ਚੀਜ਼ਾਂ ਨੂੰ ਹਟਾ ਦਾਂ, ਥੱਲੇ ਤੁਹਾਨੂੰ ਧਰਤੀ ਦਿਖਣ ਲੱਗ ਜੂ ਵੀ ਧਰਤੀ ਬਹੁਤ ਨੀਚੇ ਆ, 300-400 ਫੁੱਟ ਨੀਚੇ ਆ। ਜਦੋਂ ਤੁਸੀਂ ਥੱਲੇ ਦੇਖ ਲਿਆ, ਤੁਹਾਡੀਆਂ ਲੱਤਾਂ ਐਂ ਕੰਬਣੀਆਂ ਸ਼ੁਰੂ ਹੋ ਜਾਣਗੀਆਂ, ਤੁਸੀਂ ਡਰ ਜਾਓਗੇ। ਕਿਉਂ? ਤੁਹਾਡੇ ਦਿਮਾਗ ਨੇ ਉਹ ਚੀਜ਼ ਦੇਖ ਲਈ ਆ, ਤੁਹਾਡੇ ਦਿਮਾਗ ਦੇ ਵਿੱਚ ਨੈਗੇਟਿਵ ਪੁਆਇੰਟ ਬੈਠ ਗਿਆ ਵੀ ਨਹੀਂ ਯਾਰ ਮੈਂ ਤਾਂ ਡਿੱਗ ਜੂੰਗਾ, ਜਦ ਕਿ ਤੁਸੀਂ ਸੇਫ ਹੋ, ਤੁਸੀਂ ਨਹੀਂ ਡਿੱਗ ਸਕਦੇ। ਇਹ ਸਿਰਫ ਸਾਰਾ ਕੁਝ ਸਾਡੇ ਸੋਚਣ ਦਾ ਵਾ। ਤੁਸੀਂ ਕਦੇ ਵੀ ਕਦੇ ਵੀ ਹਿੰਮਤ ਨਾ ਹਾਰੋ। ਜਦੋਂ ਤੁਸੀਂ ਹਿੰਮਤ ਹਾਰ ਜਾਂਦੇ ਹੋ ਨਾ, ਉਦੋਂ ਤੁਸੀਂ ਸਫਲ ਨਹੀਂ ਹੁੰਦੇ ਹੈਗੇ, ਤੁਸੀਂ ਥੱਲੇ ਡਿੱਗ ਜਾਂਦੇ ਹੋ।
ਤੁਸੀਂ ਇੰਨੀ ਮਿਹਨਤ ਕਰਕੇ, ਇੰਨੀ ਮਿਹਨਤ ਕਰਕੇ ਤੁਸੀਂ ਇਸ ਲੈਵਲ ਤੱਕ ਪਹੁੰਚੇ। ਤੁਸੀਂ ਇੱਥੋਂ ਸ਼ੁਰੂ ਕੀਤਾ ਸੀ, ਤੁਸੀਂ ਇਸ ਲੈਵਲ ਤੱਕ ਪਹੁੰਚ ਗਏ ਤੁਸੀਂ। ਤਾਂ ਤੁਸੀਂ ਯਾਨੀ ਕਿ ਤੁਸੀਂ 2 ਜਾਂ 4 ਦਿਨ ਹੋਰ ਮਿਹਨਤ ਕਰਨੀ ਹੈ, ਤੁਸੀਂ ਆਪਣਾ ਗੋਲ ਅਚੀਵ ਕਰ ਲੈਣਾ, ਤੁਸੀਂ ਇੱਥੇ ਪਹੁੰਚ ਜਾਣਾ। ਤੁਸੀਂ ਇੱਥੇ ਪਹੁੰਚੇ ਹੋਏ ਹੋ, ਤੁਸੀਂ ਸੋਚਦੇ ਨਹੀਂ ਯਾਰ ਮੇਰੇ ਕੋਲ ਨਹੀਂ ਇਹ ਹੋਣਾ ਹੈਗਾ, ਤੁਸੀਂ ਹਿੰਮਤ ਛੱਡ ਦਿੰਦੇ ਹੋ, ਤੁਸੀਂ ਸਿੱਧਾ ਥੱਲੇ ਡਿੱਗਦੇ ਹੋ। ਜਦ ਕਿ ਤੁਸੀਂ 2 ਦਿਨ ਹੋਰ ਮਿਹਨਤ ਕਰਦੇ ਨਾ, ਤੁਸੀਂ ਉੱਥੋਂ ਤੱਕ ਪਹੁੰਚ ਜਾਣਾ ਸੀ। ਤੁਸੀਂ ਖੁਦ ਸੋਚੋ, ਤੁਸੀਂ ਇਹ ਦੇਖੋ, ਤੁਸੀਂ 400 ਮੀਟਰ ਤੁਸੀਂ ਚੱਲ ਕੇ ਆ ਗਏ, ਤੁਸੀਂ 200 ਮੀਟਰ ਹੋਰ ਅੱਗੇ ਜਾਣਾ ਵਾ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣ ਵਾਸਤੇ। ਜਦੋਂ ਤੁਸੀਂ 200 ਮੀਟਰ ਕਵਰ ਕਰਕੇ ਤੁਸੀਂ ਆਪਣੇ ਗੋਲ ਤੱਕ ਪਹੁੰਚ ਜਾਓਗੇ, ਤੁਸੀਂ ਹੁਣ ਇਹ ਦੇਖੋ ਵੀ ਤੁਹਾਨੂੰ 200 ਮੀਟਰ ਤੱਕ ਪਹੁੰਚਣਾ ਸੌਖਾ ਜਾਂ ਮਤਲਬ ਵੀ 400 ਮੀਟਰ ਤੱਕ ਤੁਰਨਾ ਤੁਹਾਨੂੰ ਸੌਖਾ ਵਾ? ਇਹ ਤਾਂ ਨੋਰਮਲੀ ਜਿਹੀ ਗੱਲ ਆ। ਤੁਹਾਨੂੰ 400 ਮੀਟਰ ਜ਼ਿਆਦਾ ਲੰਬਾ ਪੈੜਾ ਪਏਗਾ, 200 ਮੀਟਰ ਘੱਟ ਪਏਗਾ। ਕਿਉਂ ਨਾ ਅਸੀਂ ਪਿੱਛੇ ਦੀ ਜਾਣ ਦੀ ਬਜਾਏ ਅਸੀਂ ਅੱਗੇ ਨੂੰ ਕਿਉਂ ਨਾ ਵਧੀਏ? ਸੋ ਹਮੇਸ਼ਾ ਪੋਜ਼ੀਟਿਵ ਸੋਚਿਆ ਕਰੋ, ਹਿੰਮਤ ਨਾ ਹਾਰਿਆ ਕਰੋ, ਤੁਸੀਂ ਇੱਕ ਨਾ ਇੱਕ ਦਿਨ ਨਾ ਜ਼ਰੂਰ ਸਕਸੈਸ ਹੋਵੋਗੇ। ਮੰਨ ਕੇ ਚੱਲੋ ਤੁਸੀਂ ਕੀ ਚੀਜ਼ ਪਿੱਛੇ ਤੁਸੀਂ ਸਕਸੈਸ ਨਹੀਂ ਹੁੰਦੇ, ਤੁਸੀਂ ਕੋਈ ਕੰਮ ਸ਼ੁਰੂ ਕਰ ਲਿਆ, ਜਾਂ ਮੰਨ ਕੇ ਚੱਲੋ ਉਦਾਹਰਨ ਦੇ ਤੌਰ 'ਤੇ ਪਰ YouTube ਦੇ ਉੱਤੇ ਹੀ ਤੁਸੀਂ ਮਤਲਬ ਵੀ ਸ਼ੁਰੂ ਕੀਤਾ ਕੰਮ। ਜਦੋਂ ਤੁਸੀਂ YouTube ਦੇ ਉੱਤੇ ਸ਼ੁਰੂ ਕੀਤਾ ਜੀ, ਤੁਹਾਡਾ ਚੈਨਲ ਮੋਨੀਟਾਈਜੇਸ਼ਨ ਨਹੀਂ ਹੋ ਰਿਹਾ, 4000 ਘੰਟੇ ਨਹੀਂ ਵਾਚ ਟਾਈਮ ਹੋ ਰਿਹਾ ਤੁਹਾਡੇ ਕੰਪਲੀਟ, ਤੁਹਾਡਾ ਮਤਲਬ ਵੀ 1000 ਸਬਸਕ੍ਰਾਈਬਰ ਨਹੀਂ ਹੋ ਰਹੇ ਕੰਪਲੀਟ, ਕਦੇ ਤੁਹਾਨੂੰ ਕਾਪੀਰਾਈਟ ਸਟ੍ਰਾਈਕ ਆ ਰਿਹਾ ਵਾ, ਕਦੇ ਤੁਹਾਨੂੰ ਕਮਿਊਨਿਟੀ ਗਾਈਡਲਾਈਨ ਦੇ ਅੰਡਰ ਕੋਈ ਚੀਜ਼ ਦੀ ਚੀਜ਼ ਆ ਗਈ, ਤੁਹਾਡਾ ਚੈਨਲ ਡਿਲੀਟ ਹੋ ਗਿਆ, ਟਰਮੀਨੇਟ ਹੋ ਗਿਆ। ਤੁਸੀਂ ਹਿੰਮਤ ਨਾ ਹਾਰੋ। ਤੁਹਾਨੂੰ ਮਤਲਬ ਜੇ ਇਹ ਚੀਜ਼ਾਂ ਤੁਹਾਡੇ ਨਾਲ ਵਾਪਰਦੀਆਂ ਨੇ ਨਾ, ਤਾਂ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਵਾ ਉਹ ਤੋਂ। ਤੁਹਾਨੂੰ ਪਤਾ ਵਾ ਯਾਰ ਵੀ ਮੈਂ ਇਹ ਚੀਜ਼ ਪਾਈ ਸੀ, ਮੈਨੂੰ ਕਾਪੀਰਾਈਟ ਆਇਆ ਸੀ, ਅਗਲੀ ਵਾਰੀ ਜਦੋਂ ਮੈਂ ਬਣਾਊਂਗਾ ਨਾ ਤਾਂ ਮੈਂ ਕਦੇ ਵੀ ਇਹ ਚੀਜ਼ ਨਹੀਂ ਪਾਊਂਗਾ ਵੀ ਕਿਉਂਕਿ ਇਹਦੇ ਨਾਲ ਕਾਪੀਰਾਈਟ ਸਟ੍ਰਾਈਕ ਆ ਜਾਂਦਾ ਵਾ। ਮੇਰੇ ਨਾਲ ਵੀ ਇੱਦਾਂ ਹੀ ਹੋਇਆ ਵਾ। ਜਦੋਂ ਮੈਂ ਸਟਾਰਟਿੰਗ ਦੇ ਵਿੱਚ, ਅੱਜ ਤੋਂ 8-9 ਸਾਲ ਪਹਿਲਾਂ ਦੀ ਗੱਲ ਆ, ਇਹ ਜਦੋਂ ਮੈਂ YouTube start ਕੀਤਾ ਸੀ, ਉਦੋਂ ਨਾ ਸਟਾਰਟਿੰਗ ਦੇ ਵਿੱਚ ਮਤਲਬ 1000 ਸਬਸਕ੍ਰਾਈਬਰ ਤੇ 4000 ਘੰਟੇ ਦਾ ਵਾਚ ਟਾਈਮ ਦਾ ਮਤਲਬ ਕੋਈ ਇੱਦਾਂ ਦਾ ਕੋਈ ਝੰਜਟ ਨਹੀਂ ਸੀਗਾ। ਸਿੱਧੀ ਪਹਿਲੀ ਵੀਡੀਓ ਅਪਲੋਡ ਕਰੋ ਤੇ ਤੁਹਾਨੂੰ ਪੈਸੇ ਮਿਲਣੇ ਸ਼ੁਰੂ ਹੋ ਜਾਂਦੇ ਸੀ। ਬਟ ਜਦੋਂ ਇਹ ਚੀਜ਼ਾਂ YouTube ਨੇ ਮਤਲਬ ਵੀ ਸਖਤੀ ਕਰਨੀ ਸ਼ੁਰੂ ਕਰਤੀ, ਮੇਰੇ ਕਿੰਨੇ ਮਤਲਬ 60,000 ਇਹ ਇੱਕ ਚੈਨਲ ਦੇ ਸੀ ਮੇਰੇ ਸਬਸਕ੍ਰਾਈਬਰ, 1 ਲੱਖ ਪਲੱਸ ਇੱਕ ਚੈਨਲ ਦੇ ਸੀ, ਉਹ ਮੇਰਾ ਚੈਨਲ ਸਾਰਾ ਹੀ ਡਿਲੀਟ ਹੋ ਗਿਆ ਕਿਉਂਕਿ ਮੈਂ ਲੋਕਾਂ ਦੀ ਵੀਡੀਓ ਚੱਕ ਚੱਕ ਕੇ ਪਾਈਆਂ ਹੋਈਆਂ ਸੀ, ਮੈਨੂੰ ਪਤਾ ਹੀ ਨਹੀਂ ਸੀਗਾ। ਬਟ ਜਦੋਂ ਮੈਂ ਦੁਬਾਰਾ ਚੈਨਲ ਬਣਾਏ, ਮੈਨੂੰ ਫਿਰ ਵੀ ਕਮਿਊਨਿਟੀ ਗਾਈਡਲਾਈਨ ਆ ਗਈ, ਕਾਪੀਰਾਈਟ ਸਟ੍ਰਾਈਕ, ਮੇਰੇ ਚੈਨਲ ਉਹ ਵੀ ਡਿਲੀਟ ਹੋ ਗਏ ਜਿਨ੍ਹਾਂ ਤੋਂ ਮੈਂ ਵਧੀਆ ਅਰਨਿੰਗ ਕਰਦਾ ਪਿਆ ਸੀ। ਬਟ ਐਂ ਆ ਵੀ ਮੈਨੂੰ ਕੁਛ ਨਾ ਕੁਛ ਸਿੱਖਣ ਤੋਂ ਮਿਲਦਾ ਸੀ। ਬਟ ਹੁਣ ਜਦੋਂ ਮੈਂ ਇਸ ਲੈਵਲ ਤੱਕ ਪਹੁੰਚਿਆ ਵਾ, ਮੈਨੂੰ ਸਾਰੀ ਚੀਜ਼ਾਂ ਦਾ ਪਤਾ ਲੱਗ ਗਿਆ ਵੀ ਮੈਂ ਕਿਹੜੀ ਗਲਤੀ ਕਰਨੀ ਆ, ਕਿਹੜੀ ਗਲਤੀ ਨਹੀਂ ਕਰਨੀ, ਮੈਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਇਸੇ ਤਰ੍ਹਾਂ ਤੁਸੀਂ ਹੋ, ਤੁਸੀਂ ਜਿੱਦਾਂ ਜਿੱਦਾਂ ਤੁਸੀਂ ਕੰਮ ਕਰੀ ਜਾਓਗੇ ਤੁਹਾਨੂੰ ਐਕਸਪੀਰੀਅੰਸ ਹੋਈ ਜਾਊਗਾ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਬਹੁਤ ਵਧੀਆ, ਤੁਸੀਂ ਬਹੁਤ ਵੱਡੇ ਲੈਵਲ ਤੱਕ ਤੁਸੀਂ ਪਹੁੰਚਣਾ ਤੇ ਤੁਸੀਂ ਪਹੁੰਚ ਵੀ ਜਾਣਾ। ਤੁਹਾਨੂੰ ਆਪਣੇ ਆਪ 'ਤੇ ਵਿਸ਼ਵਾਸ ਨਹੀਂ ਹੈਗਾ, ਮੈਨੂੰ ਤੁਹਾਡੇ 'ਤੇ ਵਿਸ਼ਵਾਸ ਹੈਗਾ ਵਾ ਵੀ ਤੁਸੀਂ ਯਾਰ ਇੱਕ ਨਾ ਇੱਕ ਦਿਨ ਤੁਸੀਂ ਪਹੁੰਚ ਜਾਣਾ ਵਾ। ਤੁਸੀਂ ਹਿੰਮਤ ਨਹੀਂ ਹਾਰਨੀ, ਬਸ ਇਹ ਚੀਜ਼ ਬਣਾ ਲਓ, ਆਪਣੇ ਅੰਦਰ ਜਜ਼ਬਾ ਰੱਖੋ ਯਾਰ ਵੀ ਮੈਂ ਕਰਕੇ ਦਿਖਾਉਣਾ, ਕਰਕੇ ਦਿਖਾਉਣਾ ਤੇ ਕਰਕੇ ਦਿਖਾਉਣਾ ਹੀ ਆ, ਮੈਂ ਪਿੱਛੇ ਤਾਂ ਮੁੜਨਾ ਹੀ ਨਹੀਂ ਹੈਗਾ।
ਪਿੱਛੇ ਮੁੜਨ ਵਾਲਾ ਨਾ ਆਪਣੀ ਕਿਤਾਬ ਦੇ ਵਿੱਚੋਂ ਇਹ ਸ਼ਬਦ ਕੱਟ ਦਿਓ ਵੀ ਇਹ ਚੀਜ਼ ਮੇਰੇ ਕੋਲ ਨਹੀਂ ਹੋਣੀ ਹੈਗੀ, ਇਹ ਸ਼ਬਦ ਤੁਸੀਂ ਕੱਟ ਦਿਓ ਜੇ ਤੁਸੀਂ ਆਪਣੀ ਜ਼ਿੰਦਗੀ 'ਚ ਅੱਗੇ ਵਧਣਾ ਵਾ। ਕਈ ਮੇਰੇ ਭੈਣ ਭਰਾ ਇਹੋ ਜਿਹੇ ਵੀ ਹੈਗੇ ਨੇ ਹਨਾ, ਉਹ ਮਤਲਬ ਵੀ ਪਹਿਲਾਂ ਹੀ ਨੈਗੇਟਿਵ ਸੋਚੀ ਜਾਂਦੇ ਨੇ, ਉਹਨਾਂ ਨੇ ਹਜੇ ਤੱਕ ਸ਼ੁਰੂ ਕੀਤਾ ਨਹੀਂ ਕੰਮ ਤੇ ਨੈਗੇਟਿਵ ਪਹਿਲਾਂ ਹੀ ਸੋਚੀ ਜਾਂਦੇ ਨੇ। ਉਹ ਕਹਿੰਦੇ ਵੀ ਨਹੀਂ ਯਾਰ ਸਾਡੇ ਵੱਸ ਦਾ ਨਹੀਂ ਹੈਗਾ ਕੰਮ, ਛੱਡ ਪਰਾਂ, ਅਸੀਂ ਕਰਨਾ ਹੀ ਨਹੀਂ ਹੈਗਾ। ਭਰਾਵੋ ਉਹ ਸ਼ੁਰੂ ਤਾਂ ਕਰੋ, ਜਦੋਂ ਤੱਕ ਤੁਸੀਂ ਸ਼ੁਰੂ ਹੀ ਨਹੀਂ ਕੀਤਾ ਹੈਗਾ ਆਪਣੀ ਮੰਜ਼ਿਲ ਤੱਕ ਕਿਵੇਂ ਪਹੁੰਚ ਜਾਓਗੇ? ਮੰਨ ਕੇ ਚੱਲੋ ਤੁਸੀਂ ਪਟਿਆਲੇ ਤੋਂ, ਜਲੰਧਰ ਤੋਂ, ਲੁਧਿਆਣੇ ਤੋਂ ਤੁਸੀਂ ਜੰਮੂ ਕਸ਼ਮੀਰ ਜਾਣਾ ਵਾ, ਤੁਸੀਂ ਪੈਦਲ ਜਾਣਾ ਵਾ, ਤੁਸੀਂ ਹਜੇ ਪੈਦਲ ਯਾਤਰਾ ਸ਼ੁਰੂ ਹੀ ਨਹੀਂ ਕੀਤੀ, ਘਰੋਂ ਹੀ ਨਹੀਂ ਨਿਕਲੇ, ਆਪਣੇ ਗੇਟ ਤੋਂ ਬਾਹਰ ਹੀ ਨਹੀਂ ਨਿਕਲੇ ਹੈਗੇ ਤੁਸੀਂ, ਤਾਂ ਤੁਸੀਂ ਜੰਮੂ ਕਸ਼ਮੀਰ ਕੀ ਪਹੁੰਚੋਗੇ? ਤੁਸੀਂ ਪਹਿਲਾਂ ਹੀ ਸੋਚਣ ਲੱਗੇ ਯਾਰ ਮੈਂ ਉੱਥੋਂ ਪਹੁੰਚੂਗਾ, ਮੈਂ ਰਾਤ ਕਿੱਥੇ ਰਹੂੰਗਾ, ਮੇਰੇ ਲੱਤਾਂ ਦੁਖਣਗੀਆਂ ਤੁਰ ਤੁਰ ਕੇ, ਮੇਰੇ ਪੈਰਾਂ 'ਤੇ ਛਾਲੇ ਪੈ ਜਾਣਗੇ। ਵੀ ਬੰਦਾ ਪੁੱਛੇ ਤੁਸੀਂ ਪਹਿਲਾਂ ਸ਼ੁਰੂ ਤੋਂ ਕਰ ਲਓ। ਜਦੋਂ ਤੁਸੀਂ ਸ਼ੁਰੂਆਤ ਸ਼ੁਰੂ ਕਰੋਗੇ ਨਾ, ਤੁਹਾਨੂੰ ਅੱਗੇ ਬਹੁਤ ਸਾਰੇ ਲੋਕ ਮਿਲ ਜਾਣਗੇ ਜਿਹੜੇ ਤੁਹਾਡੀ ਹੈਲਪ ਕਰਨਗੇ, ਤੁਹਾਨੂੰ ਹੋਟਲ ਵਾਲੇ ਆਪਣੇ ਹੋਟਲ ਦੇ ਵਿੱਚ ਠਹਿਰਾ ਦੇਣਗੇ ਫ੍ਰੀ ਆਫ ਕੋਸਟ, ਤੁਹਾਨੂੰ ਖਾਣਾ ਵੀ ਖਵਾ ਦੇਣਗੇ, ਤੁਹਾਨੂੰ ਕਈ ਲੋਕ ਇੰਨਾ ਪਿਆਰ ਕਰਨਗੇ, ਤੁਹਾਨੂੰ ਘਰ ਦੇ ਵਿੱਚ ਰੱਖ ਲੈਣਗੇ, ਆਪਣਾ ਖਾਣਾ ਫ੍ਰੀ ਦੇਣਗੇ, ਤੁਹਾਨੂੰ ਬਹੁਤ ਤੁਹਾਡੀ ਹੈਲਪ ਕਰਨਗੇ। ਇੱਕ ਤਾਂ ਹੁੰਦਾ ਪਤਾ ਕੀ ਆ, ਇੱਕ ਹੁੰਦਾ ਵਾ ਜੀ ਬੰਦੇ ਨੂੰ ਨਾ ਮਤਲਬ ਵੀ ਯਾਰ ਕਿਸੇ ਨੂੰ ਕੋਈ ਰਸਤਾ ਨਹੀਂ ਪਤਾ ਹੁੰਦਾ, ਕਿਸੇ ਨੇ ਕਿਸੇ ਨੂੰ ਕੋਈ ਗਾਈਡੈਂਸ ਨਹੀਂ ਦੇ ਦਿੱਤੀ ਹੁੰਦੀ, ਉਹਨੂੰ ਪਤਾ ਨਹੀਂ ਹੁੰਦਾ ਵੀ ਯਾਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਕਰਨਾ ਜਾਂ ਕੀ ਨਹੀਂ ਕਰਨਾ ਹੈਗਾ ਹਨਾ। ਉਹ ਕਹਿੰਦਾ ਛੱਡ ਯਾਰ ਮੇਰੇ ਵੱਸ ਦਾ ਨਹੀਂ ਹੈਗਾ। ਇਹ ਗੱਲ ਤਾਂ ਤੁਸੀਂ ਕਹਿ ਨਹੀਂ ਸਕਦੇ ਹੈਗੇ, ਤੁਸੀਂ ਇੱਕ ਵਾਰੀ ਸ਼ੁਰੂਆਤ ਤਾਂ ਕਰੋ ਨਾ। ਦੇਖੋ ਗਾਈਡ ਕਰਨ ਵਾਸਤੇ ਤੁਹਾਨੂੰ ਮੈਂ ਬੈਠਾ ਵਾਂ, ਇਕੱਲੀ ਇਕੱਲੀ ਚੀਜ਼ ਵਾਸਤੇ ਤੁਹਾਨੂੰ ਦੱਸਣ ਵਾਸਤੇ ਮੈਂ ਬੈਠਾ ਵਾਂ। ਮੈਂ ਤੁਹਾਨੂੰ ਇਹ ਵੀ ਕਿਹਾ ਹੋਇਆ ਵਾ ਤੁਸੀਂ ਮੈਨੂੰ ਜਦੋਂ ਮਰਜ਼ੀ ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰ ਲਓ, ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਕੇ ਮੈਸੇਜ ਕਰ ਦਿਓ, ਜਾਂ ਫਿਰ ਤੁਸੀਂ ਮੈਨੂੰ ਕਿਸੇ ਵੀ ਵੀਡੀਓ ਥੱਲੇ ਕਮੈਂਟ ਕਰ ਦਿਓ, ਮੈਂ ਤੁਹਾਡਾ ਰਿਪਲਾਈ 100% ਕਰਾਂਗਾ, ਜਾਂ ਫਿਰ ਤੁਸੀਂ ਮੈਨੂੰ ਮਿਲਣ ਵੀ ਆ ਸਕਦੇ ਹੋ। ਜਾਂ ਤਾਂ ਇਹ ਹੋਵੇ ਵੀ ਮੈਂ ਤਾਂ ਤੁਹਾਨੂੰ ਗਾਈਡ ਨਹੀਂ ਕਰਦਾ ਪਿਆ, ਤੁਹਾਨੂੰ ਸਹੀ ਰਸਤੇ ਨਹੀਂ ਪਾਉਂਦਾ ਪਿਆ, ਤਾਂ ਆਪਾਂ ਮੰਨੀਏ ਤੁਹਾਨੂੰ ਕਿਸੇ ਚੀਜ਼ ਦੀ ਘਾਟ ਹੀ ਨਹੀਂ ਹੈਗੀ। ਗਾਈਡ ਤੁਹਾਨੂੰ ਮੈਂ ਬਿਲਕੁਲ ਸਟੈਪ ਬਾਈ ਸਟੈਪ ਤੁਹਾਨੂੰ ਮੈਂ ਗਾਈਡ ਕਰਦਾ ਪਿਆ ਵਾਂ ਹਨਾ, ਤੁਹਾਡੀ ਪੂਰੀ ਮਦਦ ਕਰਦਾ ਪਿਆ, ਜਿੱਥੋਂ ਤੱਕ ਮੇਰੇ ਕੋਲ ਹੋ ਰਿਹਾ ਵਾ ਮੈਂ ਤੁਹਾਡੀ ਹੈਲਪ ਕਰਦਾ ਪਿਆ ਵਾਂ। ਜੇ ਹੁਣ ਤੁਸੀਂ ਵੀ ਨਾ ਕੰਮ ਕਰੋ, ਤੁਸੀਂ ਸ਼ੁਰੂਆਤ ਹੀ ਨਾ ਕਰੋ, ਇਹ ਤਾਂ ਫਿਰ ਤੁਹਾਡੇ ਲਈ ਗਲਤ ਗੱਲ ਆ ਨਾ ਇਹ, ਫਿਰ ਤੁਸੀਂ ਆਪਣੇ ਆਪ ਨੂੰ ਹੀ ਤਾਨੇ ਦੇਣੇ ਆ। ਦੇਖੋ ਕੰਮ ਆਪਾਂ ਹੀ ਕਰਨਾ ਵਾ, ਆਪਣਾ ਕੰਮ ਕਿਸੇ ਹੋਰ ਨੇ ਨਹੀਂ ਕਰ ਦੇਣਾ। ਜੇ ਆਪਾਂ ਕਹਿ ਦਈਏ ਯਾਰ ਮੇਰਾ ਕੰਮ ਕੋਈ ਹੋਰ ਕਰ ਦੂਗਾ ਜਾਂ ਮੇਰੇ ਘਰ ਦੇ ਕਰ ਦੇਣਗੇ, ਨੋ, ਇਹ ਗਲਤ ਗੱਲ ਆ। ਕੋਈ ਕਿਸੇ ਦਾ ਕੰਮ ਨਹੀਂ ਕਰਦਾ ਹੈਗਾ, ਆਪਣਾ ਕੰਮ ਸਾਨੂੰ ਆਪ ਹੀ ਕਰਨਾ ਪੈਣਾ ਵਾ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਵਾ, ਸਕਸੈਸ ਹੋਣਾ, ਕੁਛ ਹਾਸਲ ਕਰਨਾ ਵਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਤੋਂ ਕੁਝ ਨਾ ਕੁਝ ਜ਼ਰੂਰ ਸਿੱਖਣ ਨੂੰ ਮਿਲਿਆ ਹੋਵੇਗਾ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਡਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਜਾਂ ਇਸ ਵੀਡੀਓ ਦੇ ਥੱਲੇ ਤੁਸੀਂ ਮੈਨੂੰ ਕਮੈਂਟ ਕਰਕੇ ਆਪਣਾ ਸਵਾਲ ਤੁਸੀਂ ਪੁੱਛ ਸਕਦੇ ਹੋ, ਜਾਂ ਫਿਰ ਤੁਸੀਂ ਚਾਹੁੰਦੇ ਹੋ ਵੀ ਮੈਂ ਕਿਸੇ ਹੋਰ ਟੌਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਵਾਂ ਤੁਹਾਡੇ ਸਾਰੇ ਵਾਸਤੇ, ਤਾਂ ਪਲੀਜ਼ ਤੁਸੀਂ ਉਹ ਵੀ ਮੈਨੂੰ ਤੁਸੀਂ ਮੈਸੇਜ ਕਰਕੇ ਦੱਸ ਸਕਦੇ ਹੋ। ਸੋ ਦੋਸਤੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।